ਬਠਿੰਡੇ ਵਾਲੀ ਕਨਵੈਨਸ਼ਨ, ਬਠਿੰਡੇ ਵਾਲੇ ਇਕੱਠ ਦੇ ਵਿੱਚ ਕੁਝ ਨੌਜਵਾਨ ਆਏ ਨੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਪੰਜਾਬ ਦੇ ਲਈ, ਪੰਜਾਬ ਦੀ ਜਵਾਨੀ ਦੇ ਲਈ ਚੰਗੀਆਂ ਪੁਲਾਂਘਾਂ ਪੁੱਟਦੇ ਨੇ। ਮੇਰੇ ਨਾਲ ਨੇ ਵੀਰ Amrinder Singh Ghuman, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰ, ਤੁਸੀਂ ਕੀ ਮਹਿਸੂਸ ਕਰਦੇ ਹੋ, ਜਿਹੜਾ ਅੱਜ ਦਾ ਇਕੱਠ ਆ ਉਹ ਕਿਸ ਜਿਹੜਾ ਨਵੀਂ ਗੱਲ ਨੂੰ ਜਨਮ ਦੇਵੇਗਾ? ਕਿਉਂਕਿ ਇੱਕ ਪਾਸੇ ਦਿੱਲੀ ਦੇ ਲੀਡਰ ਨੇ, ਉਹ ਕਹਿ ਰਹੇ ਨੇ ਵੀ ਜਿਹੜਾ ਇਸ ਮੀਟਿੰਗ ਦੇ ਵਿੱਚ ਜਾਊਗਾ ਉਹਨੂੰ ਅਸੀਂ ਬਾਹਰ ਕਰ ਦਿਆਂਗੇ, ਇੱਕ ਪਾਸੇ ਪੰਜਾਬ ਵਾਲੇ ਬੜਾ ਵੱਡਾ ਇਕੱਠ ਹੋਇਆ, ਲੱਖਾਂ ਦੀ ਗਿਣਤੀ 'ਚ ਲੋਕ ਆਏ ਨੇ।
ਵੀਰੇ ਦੇਖੋ, ਸਹੀ ਜਿਹੜੀ ਨਬਜ ਸੀ ਅੱਜ ਉਹਨੂੰ ਫੜਨ ਦਾ ਯਤਨ ਕੀਤਾ ਪੰਜਾਬ ਦੇ ਲੀਡਰਾਂ ਨੇ ਆਪ ਮਹਿਸੂਸ ਕਰਦੇ ਹੋਏ, ਕਿਉਂਕਿ ਜਿਹੜੇ ਇੱਥੋਂ ਦੀ ਰਾਏ ਸੀ, ਜਿਹੜੇ ਇੱਥੋਂ ਦੇ ਜਜ਼ਬਾਤ ਸੀ, ਜਿਹੜੀਆਂ ਭਾਵਨਾਵਾਂ ਸੀ, ਉਹ ਦਿੱਲੀ ਤੱਕ ਜਾਂਦੀਆਂ ਦਮ ਤੋੜ ਦਿੰਦੀਆਂ ਸੀ। ਨਾ ਉਹਨਾਂ ਦਾ ਅਹੁਦੇਦਾਰੀਆਂ ਦੇ ਵਿੱਚ, ਨਾ ਉਹਨਾਂ ਦਾ ਵੱਡੇ ਅਹੁਦਿਆਂ ਦੇ ਵਿੱਚ ਉਹਨਾਂ ਦੀ ਕੋਈ ਰਾਏ, ਕੋਈ ਮਤਲਬ ਉਹਨਾਂ ਤੋਂ ਪੁੱਛਿਆ ਨਹੀਂ ਸੀ ਜਾਂਦਾ। ਅੱਜ ਉਹਨਾਂ ਨੇ ਜੇ ਨਬਜ ਫੜੀ ਹੈ ਤਾਂ ਇਹਨੂੰ ਮਤਲਬ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਵੀ ਯਾਰ ਇਹ ਪਾਰਟੀ ਤੋਂ ਇੱਦਾਂ ਹੈ ਜੀ, ਵਿੱਚੋਂ ਤੁਸੀਂ ਬਗਾਵਤ ਕਰਤੀ। ਅਸਲ ਦੇ ਵਿੱਚ ਪਾਰਟੀ ਇਹ ਆਈ ਕਿਵੇਂ ਸੀਗੀ? ਇਹ ਇਸ ਲਈ ਆਈ ਸੀ ਨਾ ਵੀ ਅਸੀਂ ਬਿਲਕੁਲ ਰਵਾਇਤੀ ਪਾਰਟੀਆਂ ਤੋਂ ਹਟ ਕੇ, ਪੁੱਛ ਕੇ ਵਰਕਰਾਂ ਤੋਂ, ਲੋਕਾਂ ਤੋਂ। ਸੋ ਉਹ ਚੀਜ਼ਾਂ ਜਿਹੜੀਆਂ ਉਹਨਾਂ ਦਾ ਮਤਲਬ ਲੈਕ ਸੀ, ਉਹਨਾਂ ਦੀ ਕਮੀ ਸੀ, ਉਹਨੂੰ ਭਰਪਾਈ ਕਰਨ ਦੇ ਯਤਨ ਵਜੋਂ ਅੱਜ ਇਹ ਸਾਰੇ ਔਰ ਪੰਜਾਬ ਦੇ ਵਲੰਟੀਅਰ ਨੇ ਸਾਰੇ, ਔਰ ਸਾਰਿਆਂ ਨੇ ਸਹਿਮਤੀ ਦਿੱਤੀ ਹੈ।
ਤੁਸੀਂ ਇਸ ਗੱਲ ਨਾਲ ਸਹਿਮਤ ਹੋ ਜਿਹੜਾ ਪੰਜਾਬ ਦੇ ਫੈਸਲੇ ਆ, ਪੰਜਾਬ ਖੁਦ ਮੁਖਤਿਆਰੀ ਚਾਹੁੰਦਾ, ਪੰਜਾਬ ਆਜ਼ਾਦੀ ਚਾਹੁੰਦਾ, ਵਾਕਿਆ ਹੀ ਜਿਹੜੇ ਇਹ ਲੀਡਰ ਅੱਜ ਇੱਥੇ ਆਏ ਸੀ, ਅੱਗੇ ਤੋਂ ਜਿਹੜਾ ਉਹ ਦਿੱਲੀ ਦੀ ਜਿਹੜੀ ਹੁਕਮ ਆਉਂਦਾ, ਕੋਈ ਟਵੀਟ ਰਾਹੀਂ ਆਉਂਦਾ, ਚਿੱਠੀ ਰਾਹੀਂ ਆਉਂਦਾ, ਉਹ ਤੋਂ ਆਜ਼ਾਦ ਹੋ ਕੇ ਕੰਮ ਕਰਨਗੇ? ਅੱਗੇ ਤੋਂ ਫਿਰ ਪੰਜਾਬੀਆਂ ਨਾਲ ਧੋਖਾ ਨਹੀਂ ਹੋਏਗਾ?
ਦੇਖੋ, ਪੰਜਾਬੀਆਂ ਨਾਲ ਜਿੱਥੋਂ ਤੱਕ ਧੋਖੇ ਦੀ ਗੱਲ ਹੈ, ਧੋਖੇ ਤਾਂ ਹੋਏ ਨੇ ਬਹੁਤ, ਹਨਾ, ਭਵਿੱਖ ਦੇ ਵਿੱਚ ਹੁੰਦੇ ਵੀ ਰਹਿਣਗੇ। ਪਰ ਜੋ ਅੱਜ ਬੰਦੇ, ਜੋ ਸੁਹਿਰਦ ਬੰਦੇ ਇਕੱਠੇ ਹੋਏ ਸੀਗੇ, ਸੰਧੂ ਸਾਹਿਬ, ਖਹਿਰਾ ਸਾਹਿਬ, ਜਿਨ੍ਹਾਂ ਨੇ ਪੰਜਾਬ ਦੇ ਹੱਕਾਂ ਦੀ ਹਮੇਸ਼ਾ ਲੜਾਈ ਲੜੀ ਹੈ, ਨਿਰਸਵਾਰਥ ਲੜੀ ਹੈ, ਘੱਟੋ ਘੱਟ ਇਹਨਾਂ ਤੇ ਤਾਂ ਪੂਰਾ ਯਕੀਨ ਹੈ ਵੀ ਇਹ ਧੋਖਾ ਨਹੀਂ ਦੇਣਗੇ। ਬਾਕੀ ਉੱਦਾਂ ਜਿਹੜੀ ਆਜ਼ਾਦੀ ਵਾਲੀ ਗੱਲ ਹੈ, ਪੰਜਾਬ ਦਾ ਖੂਨ ਤਾਂ ਹੈ ਹੀ ਆਜ਼ਾਦ ਹੈ। ਕੱਲ੍ਹ ਨੂੰ ਖਹਿਰਾ ਸਾਹਿਬ ਕੋਈ ਗਲਤੀ ਕਰਦੇ ਨੇ, ਕੋਈ ਫੈਸਲਾ ਆਪਦੀ ਮਰਜ਼ੀ ਨਾਲ ਲੈਂਦੇ ਨੇ, ਹਨਾ, ਉਹ ਆਪਦੇ ਲੈਕਚਰ 'ਚ ਵੀ ਕਹਿ ਕੇ ਗਏ ਨੇ ਵੀ ਤੁਸੀਂ, ਤੁਹਾਡਾ ਖੂਨ ਇਹ ਐਸਾ ਵੀ ਤੁਸੀਂ, ਤੁਹਾਨੂੰ ਬੰਨ੍ਹ ਕੇ ਨਹੀਂ ਰੱਖ ਸਕਦੇ। ਸੋ ਪਿਆਰ ਨਾਲ ਉਹਨਾਂ ਦੀਆਂ ਮੁਸ਼ਕਲਾਂ, ਜਜ਼ਬਾਤਾਂ, ਭਾਵਨਾਵਾਂ ਸਮਝ ਕੇ, ਹਨਾ, ਸਾਨੂੰ ਮਾਣ ਹੈ ਵੀ ਅੱਜ ਜਿਹੜੇ ਸੁਹਿਰਦ ਬੰਦੇ ਹੋਏ ਸੀ। ਦੇਖੋ, ਜੇ ਸੁਹਿਰਦ ਨਾ ਹੁੰਦੇ ਤਾਂ ਅੱਜ ਇੰਨਾ ਮਨੋਬਲ ਡਿੱਗਿਆ ਹੋਇਆ ਸੀਗਾ ਡਿਸੀਜਨਸ ਕਰਕੇ, ਦਿੱਲੀ ਤੋਂ ਜਿਹੜੇ ਹੁਕਮ ਚੱਲਦੇ ਉਹਨਾਂ ਕਰਕੇ ਇੰਨਾ ਇਕੱਠ ਹੋ ਹੀ ਨਹੀਂ ਸੀ ਸਕਦਾ। ਮੈਨੂੰ ਲੱਗਦਾ ਵੀ ਜਿਹੜੀ ਗਰਮੀ ਹੁੰਦੀ ਹੈ ਨਾ, ਗਰਮੀ ਦੇ ਵਿੱਚ ਸਭ ਤੋਂ ਮੁਸ਼ਕਿਲ ਦਿਨ ਇਹ ਹੁੰਦੇ ਨੇ ਜਿਹੜੇ ਚ ਹੁਮਸ ਹੈ। ਇਹ ਇਹਨਾਂ ਦਿਨਾਂ 'ਚ ਕਹਿੰਦੇ ਵੀ ਭਾਦੋਂ ਦਾ ਭਜਾਇਆ ਜੱਟ ਸਾਧ ਹੋ ਗਿਆ, ਹਨਾ, ਭਾਦੋਂ ਚੜ੍ਹ ਗਿਆ, ਭਾਦੋਂ ਮੱਲਾ ਚੜ੍ਹ ਗਿਆ, ਹਨਾ। ਇਹਨਾਂ ਦਿਨਾਂ 'ਚ ਬੈਠਣਾ ਔਰ ਜਿੱਥੇ ਤੰਬੂ ਲੱਗ ਗਿਆ, ਟੈਂਟ ਲੱਗ ਗਿਆ, ਉੱਥੇ ਬੈਠਣਾ ਹੋਰ ਔਖਾ। ਔਰ ਲੋਕ ਮਤਲਬ ਐ ਪੂਰਾ ਇਤਮਿਨਾਨ ਨਾਲ ਟਿਕੇ ਰਹੇ ਨੇ 4 ਘੰਟੇ। ਜੇ ਉਹਨਾਂ ਦੀ ਗੱਲ ਸੀ, ਉਹਨਾਂ ਦੀ ਗੱਲ ਨੂੰ ਉਭਾਰਿਆ, ਜੇ ਉਹਨਾਂ ਦੀ ਮਤਲਬ ਮਰਜ਼ ਪੁੱਛੀ ਹੈ, ਉਹਦੇ ਲਈ ਕੁਝ ਨੁਕਤੇ ਦੱਸੇ ਨੇ, ਤਾਂ ਹੀ ਬੈਠੇ ਰਹੇ। Got it?
ਸੋ ਜਿਹੜੇ ਨੌਜਵਾਨ ਨੇ ਉਹ ਬੜੀ ਚੰਗੀ ਉਮੀਦ ਕਰਦੇ ਨੇ ਪੰਜਾਬ ਦੀ ਜਿਹੜੀ ਆ ਆਜ਼ਾਦੀ, ਪੰਜਾਬ ਖੁਦ ਮੁਖਤਿਆਰੀ ਚਾਹੁੰਦਾ। Khalas TV ਤੋਂ ਕੈਮਰਾਮੈਨ ਨਵਕੀਰਤ ਸਿੰਘ ਨਾਲ ਜਸਵੀਰ ਸਿੰਘ, ਬਠਿੰਡਾ।